ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਆਲ ਪਾਰਟੀ ਮੀਟਿੰਗ ਸੱਦੀ ਗਈ ਤੇ ਜਿਸ ਦੇ ਵਿੱਚ ਉੱਥੇ ਹੀ ਸਾਰੀਆਂ ਪਾਰਟੀਆਂ ਦੇ ਜਿਹੜੇ ਕਿ ਪ੍ਰਧਾਨ ਅਤੇ ਕਾਰਜਕਾਰੀ ਪ੍ਰਧਾਨ ਜਿਹੜੇ ਕਿ ਸ਼ਾਮਲ ਸੀ, ਸੁਨੀਲ ਜਾਖੜ, ਬਲਵਿੰਦਰ ਭੂੰਦੜ ਅਤੇ ਕਈ ਹੋਰ ਜਿਹੜੇ ਕਿ ਲੀਡਰਸ਼ਿਪ ਮੌਜੂਦ ਸੀ, ਪਰੰਤੂ ਉੱਥੇ ਹੀ ਸਰਬਜੀਤ ਸਿੰਘ ਖਾਲਸਾ ਨੂੰ ਜਿਹੜਾ ਕਿ ਸੱਦਾ ਪੱਤਰ ਨਹੀਂ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਨੂੰ ਸੱਦਾ ਪੱਤਰ ਨਾ ਮਿਲਣ ਦੇ ਉੱਤੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਅਸੀਂ ਪੰਜਾਬ ਦੇ ਪਾਣੀ ਦੀ ਮੰਗ ਕਰ ਰਹੇ ਹਾਂ ਕਿ ਜੋ ਵੀ ਵਿਵਾਦ ਅੱਜਕੱਲ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਤੇ ਪੰਜਾਬ ਦੇ ਪਾਣੀ ਨੂੰ ਜਿਹੜਾ ਕਿ ਹਰਿਆਣਾ ਦੇ ਵਿੱਚ ਦਿੱਤਾ ਜਾਣਾ ਹੈ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਜਿਹੜੀ ਕਿ ਨਹੀਂ ਜਾਣ ਦੇਵਾਂਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਬੇਸ਼ੱਕ ਮੀਟਿੰਗ ਦੇ ਵਿੱਚ ਨਹੀਂ ਸੱਦਿਆ ਗਿਆ, ਪਰੰਤੂ ਅਸੀਂ ਆਪਣੇ ਸੁਝਾਅ ਜ਼ਰੂਰ ਅੱਗੇ ਰੱਖਾਂਗੇ ਤੇ ਪਾਣੀ ਦੇ ਮੁੱਦੇ ਨੂੰ ਲੈ ਕੇ ਅਸੀਂ ਜਿਹੜਾ ਕਿ ਸਾਡਾ ਸੰਘਰਸ਼ ਜਾਰੀ ਰਹੇਗਾ ਤੇ ਜੇਕਰ ਉਸ ਦੇ ਲਈ ਸਾਨੂੰ ਕੁਝ ਕਰਨਾ ਪਏ ਤਾਂ ਅਸੀਂ ਜ਼ਰੂਰ ਕਰਾਂਗੇ। ਹੋਰ ਕੀ ਕਹਿਣਾ ਸਰਬਜੀਤ ਸਿੰਘ ਖਾਲਸਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਪੰਜਾਬ ਦੇ ਵਿੱਚ ਅੱਜਕੱਲ੍ਹ ਪਾਣੀਆਂ ਦਾ ਮੁੱਦਾ ਗਰਮਾਇਆ ਹੋਇਆ ਹੈ, ਉਹਦੇ ਲਈ ਅੱਜ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ। ਪਰ ਅਫਸੋਸ ਅਸੀਂ ਵੀ, ਸਾਡੀ ਪਾਰਟੀ ਦੇ ਵੀ ਦੋ ਐਮਪੀ ਹੈ ਜਿੱਤੇ ਹੋਏ, ਲੋਕਾਂ ਨੇ ਨੁਮਾਇੰਦਗੀ ਦਿੱਤੀ ਹੈ ਸਾਨੂੰ, ਪਰ ਸਾਡੀ ਪਾਰਟੀ ਨੂੰ ਕੋਈ ਸੁਨੇਹਾ ਨਹੀਂ ਆਇਆ ਮੀਟਿੰਗ ਵਾਸਤੇ। ਅਫਸੋਸ, ਇਹਨਾਂ ਨੂੰ ਦੇਣਾ ਚਾਹੀਦਾ ਸੀ। ਚਲੋ ਕੋਈ ਨਹੀਂ, ਅਸੀਂ ਉਹ ਵੀ ਐਡੀ ਗੱਲ ਨਹੀਂ ਹੈ, ਪਰ ਮੈਂ ਇਹ ਕਹਿਣਾ ਚਾਹੁੰਦਾ ਹੈ ਬਈ ਅਸੀਂ ਜੇ ਸਰਕਾਰ ਡੈਮ ਸੇਫਟੀ ਬਿੱਲ ਰੱਦ ਕਰਦੀ ਹੈ, ਅਸੀਂ ਸਰਕਾਰ ਦੇ ਨਾਲ ਹੈ, ਕਿਉਂਕਿ ਇਹ ਪਾਣੀਆਂ ਤੇ ਜੇ ਸਾਨੂੰ ਆਪਣਾ ਹੱਕ ਬਰਾਬਰ ਚਾਹੀਦਾ ਹੈ, ਸਟੇਟ ਦੇ ਅੰਡਰ ਚਾਹੀਦਾ ਹੈ ਡੈਮ, ਤਾਂ ਸਾਨੂੰ ਡੈਮ ਸੇਫਟੀ ਬਿੱਲ ਰੱਦ ਕਰਨਾ ਪਊਗਾ ਤੇ ਅਸੀਂ ਉਸ ਮੁੱਦੇ ਤੇ ਸਰਕਾਰ ਦੇ ਨਾਲ ਬਿਲਕੁਲ ਡਟ ਕੇ ਖੜਾਂਗੇ। ਤੇ ਪਾਣੀ ਜੋ ਪੰਜਾਬ ਦਾ ਬਣਦਾ ਹੈ ਉਹ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾ ਸਕਦਾ, ਨਾ ਦਿੱਲੀ ਨੂੰ ਤੇ ਨਾ ਹਰਿਆਣੇ ਨੂੰ, ਕਿਉਂਕਿ ਜਿਹੜੇ ਸਾਡੇ ਹੁਣ ਅੱਗੇ ਝੋਨੇ ਦਾ ਸੀਜ਼ਨ ਆ ਗਿਆ ਹੈ ਤੇ ਕਿਸਾਨ ਭਰਾ ਹੈ, ਇਹਨਾਂ ਦਾ ਹੀ ਪਾਣੀ ਨਹੀਂ ਪੂਰਾ ਹੋਣਾ, ਅਸੀਂ ਕਿਸੇ ਨੂੰ ਕੀ ਦਈਏ? ਇਸ ਲਈ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਰਕਾਰ ਦੇ ਇਸ ਮੁੱਦੇ ਤੇ ਜੇ ਸਰਕਾਰ ਡੈਮ ਸੇਫਟੀ ਬਿੱਲ ਰੱਦ ਕਰਦੀ ਹੈ, ਅਸੀਂ ਸਰਕਾਰ ਦੇ ਨਾਲ ਹੈ। ਜੋ ਪੰਜਾਬ ਦੇ ਵਿੱਚ ਅੱਜਕੱਲ੍ਹ ਪਾਣੀਆਂ ਦਾ ਮੁੱਦਾ ਗਰਮਾਇਆ ਹੋਇਆ ਹੈ, ਉਹਦੇ ਲਈ ਅੱਜ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ। ਪਰ ਅਫਸੋਸ ਅਸੀਂ ਵੀ, ਸਾਡੀ ਪਾਰਟੀ ਦੇ ਵੀ ਦੋ ਐਮਪੀ ਹੈ ਜਿੱਤੇ ਹੋਏ, ਲੋਕਾਂ ਨੇ ਨੁਮਾਇੰਦਗੀ ਦਿੱਤੀ ਹੈ ਸਾਨੂੰ, ਪਰ ਸਾਡੀ ਪਾਰਟੀ ਨੂੰ ਕੋਈ ਸੁਨੇਹਾ ਨਹੀਂ ਆਇਆ ਮੀਟਿੰਗ ਵਾਸਤੇ।
ਅਫਸੋਸ ਇਹਨਾਂ ਨੂੰ ਦੇਣਾ ਚਾਹੀਦਾ ਸੀ। ਚਲੋ ਕੋਈ ਨਹੀਂ, ਅਸੀਂ ਉਹ ਵੀ ਐਡੀ ਗੱਲ ਨਹੀਂ ਹੈ, ਪਰ ਮੈਂ ਇਹ ਕਹਿਣਾ ਚਾਹੁੰਦਾ ਹੈ ਬਈ ਅਸੀਂ ਜੇ ਸਰਕਾਰ ਡੈਮ ਸੇਫਟੀ ਬਿੱਲ ਰੱਦ ਕਰਦੀ ਹੈ, ਅਸੀਂ ਸਰਕਾਰ ਦੇ ਨਾਲ ਹੈ, ਕਿਉਂਕਿ ਇਹ ਪਾਣੀਆਂ ਤੇ ਜੇ ਸਾਨੂੰ ਆਪਣਾ ਹੱਕ ਬਰਾਬਰ ਚਾਹੀਦਾ ਹੈ, ਸਟੇਟ ਦੇ ਅੰਡਰ ਚਾਹੀਦਾ ਹੈ ਡੈਮ, ਤਾਂ ਸਾਨੂੰ ਡੈਮ ਸੇਫਟੀ ਬਿੱਲ ਰੱਦ ਕਰਨਾ ਪਊਗਾ ਤੇ ਅਸੀਂ ਉਸ ਮੁੱਦੇ ਤੇ ਸਰਕਾਰ ਦੇ ਨਾਲ ਬਿਲਕੁਲ ਡਟ ਕੇ ਖੜਾਂਗੇ। ਤੇ ਪਾਣੀ ਜੋ ਪੰਜਾਬ ਦਾ ਬਣਦਾ ਹੈ ਉਹ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾ ਸਕਦਾ, ਨਾ ਦਿੱਲੀ ਨੂੰ ਤੇ ਨਾ ਹਰਿਆਣੇ ਨੂੰ, ਕਿਉਂਕਿ ਜਿਹੜੇ ਸਾਡੇ ਹੁਣ ਅੱਗੇ ਝੋਨੇ ਦਾ ਸੀਜ਼ਨ ਆ ਗਿਆ ਹੈ ਤੇ ਕਿਸਾਨ ਭਰਾ ਹੈ, ਇਹਨਾਂ ਦਾ ਹੀ ਪਾਣੀ ਨਹੀਂ ਪੂਰਾ ਹੋਣਾ, ਅਸੀਂ ਕਿਸੇ ਨੂੰ ਕੀ ਦਈਏ? ਇਸ ਲਈ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਰਕਾਰ ਦੇ ਇਸ ਮੁੱਦੇ ਤੇ ਜੇ ਸਰਕਾਰ ਡੈਮ ਸੇਫਟੀ ਬਿੱਲ ਰੱਦ ਕਰਦੀ ਹੈ, ਅਸੀਂ ਸਰਕਾਰ ਦੇ ਨਾਲ ਹੈ।